ਕੀ ਕਰਦਾ ਓਏ? ਘਰੇ ਮਾਤਾ ਨਾਲ ਕਰ ਲਾ, ਕਰ ਲਾ, ਕਰ ਲਾ ਗੱਲ, ਕੋਈ ਨਹੀਂ।
ਹਾਂਜੀ, ਹਾਂਜੀ।
ਕੰਕਰੀਟ ਆ ਗਈ ਆ ਲਾਲੀ।
ਖਾ ਲਈ, ਖਾ ਲਈ, ਮੈਂ ਖਾ ਲਈ, ਰੋਟੀ ਖਾ ਲਈ। ਉਹ ਹੁਣੇ ਖਾ ਕੇ ਹਟੇ ਆ, ਫਿਰ ਗਿਆ, ਥੋੜਾ ਟਾਈਮ ਹੋਇਆ, 4 ਹੀ ਵਜੇ ਖਾ ਲਈ। ਕੰਕਰੀਟ ਆ ਗਈ, ਮੈਂ ਫੇਰ ਕਰਦਾ।
ਕੰਕਰੀਟ ਆ ਗਈ, ਕੰਕਰੀਟ ਆ ਗਈ ਓਏ। ਕਰ ਲਈ ਗੱਲ? ਕੀ ਕਹਿੰਦੀ ਮਾਤਾ?
ਕੁਛ ਨਹੀਂ, ਰੋਟੀ ਦਾ ਪੁੱਛਦੇ ਸੀ, ਖਾ ਲਈ।
ਠੀਕ ਠਾਕ ਆ ਉਦਾਂ?
ਠੀਕ ਆ।
ਠੀਕ ਹੈ। ਰੋਟੀ ਦਾ ਕੀ ਪੁੱਛਦੇ ਸੀ?
ਰੋਟੀ ਦਾ ਮੈਂ ਕਹਿ ਦਿੱਤਾ, ਉਦੀ ਖਾ ਲਈ।
ਮਾਮਾ, ਰੋਟੀ ਤਾਂ ਸਵੇਰ ਦੀ ਨਹੀਂ ਖਾਧੀ ਆਪਾਂ, 4 ਵੱਜ ਗਏ। ਤੂੰ ਕਦੇ ਕਹਿਤਾ ਖਾ ਲਈ?
ਹੁਣ ਕੀ ਕਰਨਾ ਸੀ, ਕਹਿਣਾ ਹੀ ਸੀ, ਉਹ ਫਿਰ ਰੋਣ ਲੱਗ ਪੈਂਦੀ ਮੰਮੀ।
ਕਿਉਂ? ਤੂੰ ਝੂਠ ਕਿਉਂ ਬੋਲਿਆ ਮਾਤਾ ਨੂੰ?
ਫੇਰ ਖੁਸ਼ੀ ਭਾਜੀ, ਫਿਰ ਕਹਿਣਾ ਪੈਂਦਾ, ਫਿਰ ਤਾਂ ਨਹੀਂ, ਫਿਰ ਮੰਮੀ ਰੋਣ ਲੱਗ ਪੈਂਦੀ ਕਿ ਰੋਟੀ ਨਹੀਂ ਅਜੇ ਤੱਕ ਖਾਧੀ। ਇੱਥੇ ਜਿੱਦਾਂ ਇਹ ਤੁਸੀਂ ਦੇਖਿਓ, ਇੱਥੇ ਆਪਾਂ ਰਹਿੰਦੇ ਆ, ਇਸ ਕੰਟਰੀ ਨੇ ਆਪਾਂ ਨੂੰ ਪੈਸਾ ਦੇ ਕੇ ਆਪਣੇ ਤੋਂ ਖੋਹ ਸਾਰਾ ਕੁਝ ਲਿਆ।
ਰੋਟੀ ਖੋਹ ਲਈ, ਘਰ ਦੇ ਖੋਹ ਲਏ, ਸਾਰਾ ਕੁਝ ਹੀ ਖੋਹ ਲਿਆ ਲਾਲੀ।
ਇੰਡੀਆ 'ਚ ਰੋਟੀ ਤਾਂ ਮਿਲਦੀ ਸੀ ਟਾਈਮ ਨਾਲ।
ਸਹੀ ਗੱਲ ਆ।
ਪੈਸੇ ਚਾਹੇ ਥੋੜੇ ਸੀ, ਪਰ ਰੋਟੀ ਤਾਂ ਟਾਈਮ ਟਾਈਮ ਵਧੀਆ ਦਿੰਦੇ ਸੀ ਘਰ ਦੇ। ਇੱਥੇ ਜੇ ਇੰਨਾ ਪੈਸਾ ਕਮਾਉਣ ਲੱਗ ਪਏ, ਇਹਨਾਂ ਨੇ ਰੋਟੀ ਖੋਹ ਲਈ।
ਸਹੀ ਗੱਲ।
ਘਰ ਦੇ ਖੋਹ ਲਏ, ਭੈਣ ਭਰਾ ਖੋਹ ਲਏ।
ਸਾਰਾ ਕੁਝ ਹੀ ਖੋਹ ਲਿਆ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।